ਗਗਨ, ਦੇਖੀ, ਬ੍ਰੈਸਟ 22 ਸੀਗੀ ਕਿ
21.5।
ਇਹ 21.5 ਬ੍ਰੈਸਟ ਵਾਲਿਆਂ ਦੀ ਆਪਾਂ ਸੂਟ ਦੀ ਜਿਹੜੀ ਆ ਕਾਟ ਪਾਉਣ ਲੱਗੇ ਆ ਆਪਾਂ। ਸਭ ਤੋਂ ਪਹਿਲਾਂ ਨੇ ਆਪਾਂ ਤੀਰਾ ਜਿਹੜਾ ਉਹ ਨਾਪਣਾ ਹੈਗਾ। ਤੀਰਾ ਆਪਾਂ ਨੇ 7 ਇੰਚ ਰੱਖਣਾ ਇਹਨਾਂ ਦਾ, ਠੀਕ ਹੈ ਜੀ। ਗਗਨ, ਮੈਨੂੰ ਕੈਂਚੀ ਚਾਹੀਦੀ ਮਾੜੀ। ਤੀਰਾ ਆਪਾਂ ਨੇ 7 ਇੰਚ ਲੈ ਲੈਣਾ ਹੈਗਾ ਤੇ ਮੋਢਾ ਆਪਾਂ ਨੇ ਇਹਨਾਂ ਦਾ ਕਰਨਾ ਹੈਗਾ 7.5 ਦਾ। ਠੀਕ ਹੈ ਜੀ, 7.5 ਦਾ ਆਪਾਂ ਇਹਨਾਂ ਨੇ ਜਿੱਥੇ ਮੋਢਾ ਕੀਤਾ, ਇੱਥੋਂ ਦੀ ਆਪਾਂ ਨੇ ਅੱਧਾ ਇੰਚ ਉਰੇ ਨੂੰ ਘਟਾ ਲੈਣਾ ਉੱਪਰੋਂ, ਜਿਵੇਂ ਆਪਾਂ 7 ਦਾ ਲਿਆ ਸੀ, ਇੱਥੋਂ ਦੀ ਆਪਾਂ ਨੇ ਕਰ ਲੈਣਾ ਹੈਗਾ ਆ 6.5 ਦਾ। ਮਾਰ ਕੇ ਨਾ ਦਿਸਦਾ ਨਹੀਂ ਉਹਦੇ ਨਾਲ ਵਾਲੀ ਨਾ।
ਹੋਰ ਕੱਢਣਾ ਦੇਖਾਂ।
ਫਿਰ ਆਪਾਂ ਨੇ ਇਹ ਵਾਲੀ ਲਾਈਨ ਨੂੰ ਇਦਾਂ ਸਿੱਧਿਆਂ ਕਰਕੇ ਮਿਲਾ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਬ੍ਰੈਸਟ ਆ, ਉਹਦਾ ਆਪਾਂ ਨੇ ਹਾਫ ਕਰਨਾ ਹੈ। 21.5 ਦਾ ਅਸੀਂ ਇੱਥੇ ਹਾਫ ਕਰ ਲੈਣਾ ਹੈਗਾ ਆ। 10.5 ਤੋਂ 2 ਪੁਆਇੰਟ ਵੱਧ ਆਉਂਦਾ ਸਾਡੇ ਕੋਲ ਹਾਫ ਕੀਤਾ ਹੋਇਆ, ਠੀਕ ਹੈ ਜੀ। ਫਿਰ ਆਪਾਂ ਨੇ ਆਹ ਜਿਹੜੀ ਕਾਟ ਪਾਉਣੀ ਹੈਗੀ ਆ, ਇਹ ਪਾਉਣੀ ਆ 2 ਇੰਚ ਤੇ, ਤੇ ਆਹ ਵਾਲੀ ਕਾਟ ਆਪਾਂ ਨੇ ਪਾਉਣੀ ਹੈਗੀ ਆ 1 ਇੰਚ ਤੇ, ਠੀਕ ਆ। 3 ਇੰਚ ਦੀ ਆਪਾਂ ਨੇ ਇੱਕ ਇੱਥੇ ਨਿਸ਼ਾਨੀ ਲਾਉਣੀ ਹੈਗੀ ਆ ਇਸ ਤਰ੍ਹਾਂ। ਫਿਰ ਆਪਾਂ ਨੇ ਆਹ ਜਿਹੜੀ ਕਟਾਈ ਆ, ਇਹ ਇਸ ਤਰ੍ਹਾਂ ਮਿਲਾਉਣੀ ਹੈਗੀ ਆ। ਗੋਲਾਈ ਦੇ ਵਿੱਚ ਇਹਨੂੰ ਆਪਾਂ ਨੇ ਕਰਨਾ ਹੈਗਾ ਆ।
ਠੀਕ ਆ ਜੀ। ਉਸ ਤੋਂ ਬਾਅਦ ਹੁਣ ਅਗਰ ਸਾਡੇ ਬੈਕ ਨੈਕ ਦਾ ਗਲਾ ਡੀਪ ਹੈਗਾ ਆ ਤੇ ਆਪਾਂ ਨੇ ਇਧਰੋਂ 3 ਇੰਚ ਛੱਡਣਾ ਹੈਗਾ ਆ। ਠੀਕ ਆ ਜੀ। ਜਿਹੜਾ ਆਪਾਂ ਨੇ 3 ਇੰਚ ਛੱਡਿਆ ਆ, ਕਾਟ ਆਪਾਂ ਨੇ ਇਧਰੋਂ ਨਹੀਂ ਡਾਊਨ ਕਰਨੀ ਹੈਗੀ, ਕਾਟ ਆਪਾਂ ਨੇ ਇਸ ਸਾਈਡ ਤੋਂ ਡਾਊਨ ਕਰਨੀ ਹੈ ਜਿਸ ਸਾਈਡ ਸਾਡਾ ਗਲਾ ਬਣਨਾ ਆ। ਅਗਰ ਆਪਾਂ ਨੇ ਜੇ ਇਹ ਡੀਪ ਨੈਕ ਕੱਟਣਾ ਆ, ਆਪਾਂ ਨੇ ਡੀਪ ਨਹੀਂ ਕੱਟਣਾ ਹੈਗਾ। ਆਪਾਂ ਨੇ ਇੱਥੇ ਨਿਸ਼ਾਨੀ ਲਾਉਣੀ ਆ ਅੱਧੇ ਇੰਚ ਦੀ, ਤੇ ਆਪਾਂ ਨੇ ਆ 3 ਇੰਚ ਲਿਆ ਸੀ ਨਾ ਇੱਥੇ, ਇੱਥੋਂ ਆਪਾਂ ਨੇ ਇਸ ਤਰ੍ਹਾਂ, ਠੀਕ ਆ, ਗਲੇ ਵੱਲ ਤੋਂ 3 ਇੰਚ ਲੈ ਕੇ ਇੱਧਰ ਨੂੰ ਕਾਟ ਪਾਉਣੀ ਆ। ਅਗਰ ਆਪਾਂ ਨੇ ਡੀਪ ਨੈਕ ਰੱਖਣਾ ਹੈ, ਫਿਰ ਆਪਾਂ ਨੇ ਇੱਥੇ ਅੱਧਾ ਇੰਚ ਲਾ ਕੇ ਮੋਢੇ ਵੱਲੋਂ ਗਲੇ ਵੱਲ ਨੂੰ ਕਾਟ ਪਾਉਣੀ ਆ। ਜਸਵਿੰਦਰ ਜੇ ਆਪਾਂ ਵਿੱਚ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Thank you ਭਾਜੀ ਸਾਡੇ ਲਾਈਵ ਦੇ ਵਿੱਚ ਆਉਣ ਦੇ ਲਈ। ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਆਪਾਂ ਨੇ ਇਸ ਤਰ੍ਹਾਂ ਇਹਦੀ ਹਾਫ ਦੀ ਕਟਿੰਗ ਕਰਕੇ ਪਹਿਲਾਂ ਆਪਾਂ ਨੇ ਚਾਰੇ ਪੱਲਿਆਂ ਵਾਲੀ ਕਾਟ ਪਾਉਣੀ, ਜਿਹੜੀ ਆਪਾਂ 2 ਇੰਚ ਦੀ ਲਾਈ ਆ। ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਨੇ ਕਾਟ ਪਾਉਣੀ ਹੈਗੀ ਆ ਸਿਰਫ ਦੋ ਉੱਪਰਲੇ ਪੱਲੇ ਚੱਕ ਕੇ, ਜਿਹੜੀ ਆਹ ਵਾਲੀ ਆ। ਠੀਕ ਆ ਜੀ। ਹੁਣ ਆਪਾਂ ਨੇ ਇਹਨਾਂ ਦੀਆਂ ਜਿਹੜੀਆਂ ਪਲੇਟਾਂ ਦੇ ਨਿਸ਼ਾਨ ਲਾਉਣੇ ਹੈਗੇ ਆ। ਗਗਨ, ਮੈਨੂੰ ਫੜਾਈਂ ਨਾਪ ਵਾਲਾ ਸੂਟ, ਦੀਆਂ ਪਲੇਟਾਂ ਦੇਖਾਂ।